Welcome back to the another vlog. ਸਵੇਰ ਦੇ ਵੱਜ ਗਏ ਨੇ, ਸੱਤ ਪੰਦਰਾਂ ਹੋ ਗਏ ਨੇ ਤੇ ਤਾਜਵੰਸ਼ ਹੋ ਗਏ ਨੇ ਰੈਡੀ ਕਰਤੇ ਅੱਜ ਸਵੇਰੇ ਸਵੇਰੇ। ਤੇ ਹੁਣ ਮੈਂ ਲੱਗੀ ਇਹਨਾਂ ਦੇ ਟਿਫਨ ਰੈਡੀ ਕਰਨ। ਟਿਫਨ 'ਚ ਅੱਜ ਮੈਂ ਇਹਨਾਂ ਦੇ ਪਾਉਂਗੀ ਬੇਸਨ ਚਿੱਲਾ ਤੇ ਘੋਲ ਰੈਡੀ ਕਰ ਲਿਆ ਸੀਗਾ ਮੈਂ ਪਹਿਲੇ ਤੇ ਹੁਣ ਫਟਾਫਟ ਬਣਾ ਲੈਂਦੀ ਹਾਂ। ਤੇ ਅੱਜ ਵੰਸ਼ ਦਾ ਜੋ ਪ੍ਰੋਜੈਕਟ ਬਣਾਇਆ ਸੀ ਨਾ, ਉਹਦੇ ਕਰਕੇ ਮੈਨੂੰ ਸਕੂਲ ਜਾਣਾ ਪੈਣਾ ਇਹਦੇ ਨੂੰ ਲੈ ਕੇ, ਕਿਉਂਕਿ ਬੈਗ ਵੀ ਹੋਣੇ ਆ ਤੇ ਇਹ ਵੀ ਹੋਣੇ ਆ, ਤੇ ਤਾਂ ਕਰਕੇ ਮੈਨੂੰ ਹੈਲਪ ਕਰਨੀ ਪੈਣੀ ਆ ਥੋੜ੍ਹੀ ਇਹਦੇ ਨਾਲ। ਤੇ ਬਾਹਰ ਦਾ ਵੈਦਰ ਦਿਖਾ ਦਿੰਦੀ ਆ। ਬਾਰਿਸ਼ ਸਵੇਰੇ ਹੋਈ ਸੀਗੀ, ਬਟ ਇੰਨੀ ਜ਼ਿਆਦਾ ਧੁੱਪ ਨਿਕਲ ਗਈ ਨਾ, ਇੰਨੀ ਜ਼ਿਆਦਾ ਗਰਮੀ ਹੋਈ ਵੀ ਆ ਨਾ ਹੁਣ। ਤੇ ਵਿਹੜਾ ਵੀ ਸੁੱਕ ਗਿਆ, ਬਟ ਥੋੜ੍ਹਾ ਥੋੜ੍ਹਾ ਪਾਣੀ ਰਹਿ ਗਿਆ ਤੇ ਬਾਅਦ 'ਚ ਸਾਫ਼ ਸਫਾਈ ਜਿਹੜੀ ਆ ਉਹ ਮੈਂ ਕਰੂੰਗੀ। ਘੋਲ ਮੈਂ ਰੈਡੀ ਕਰ ਲਿਆ ਤੇ ਹੁਣ ਇਹਦੇ ਵਿੱਚ ਹਲਕਾ ਜਿਹਾ ਬੇਕਿੰਗ ਪਾਊਡਰ ਹੈ ਜਿਹੜਾ ਉਹ ਪਾ ਪਾ ਦਿੰਦੀ ਹਾਂ, ਜਿਹਦੇ ਨਾਲ ਕਿਆ ਹੈ ਥੋੜ੍ਹੇ ਫਲਫੀ ਜਿਹੇ ਬਣ ਜਾਂਦੇ ਆ। ਚਿੱਲਾ ਮੈਂ ਪੂਰਾ ਜਿਹੜਾ ਤਵੇ ਤੇ ਪਾ ਤਿਆ ਚਿੱਲੇ ਦਾ ਬੈਟਰ, ਤੇ ਇੱਥੇ ਹੋ ਗਿਆ ਮੇਰਾ ਤਾਜ ਵੀ ਰੈਡੀ ਹੋ ਗਿਆ, ਆਪਣੀ ਬੁੱਕਸ ਵਗੈਰਾ ਲੱਗਿਆ ਹੋਇਆ ਪਾਣ। ਗੁੱਡ ਮਾਰਨਿੰਗ, ਕੈਸਾ ਹੈ ਮੇਰੇ ਸੋਨਾ ਪੁੱਤ? ਤੇ ਬੋਟਲਸ ਵਗੈਰਾ ਰੈਡੀ ਕਰਕੇ ਰੱਖਤੀਆਂ, ਹੁਣ ਆਪਣੀ ਬੁੱਕਸ ਲੱਗਿਆ ਹੋਇਆ ਤਾਜ ਪਾਉਣ ਦੇ ਲਈ।
ਗਾਇਜ਼, ਹੁਣ ਮੈਂ ਚੱਲੀ ਹਾਂ, ਸਕੂਲ ਦਾ ਟਾਈਮ ਹੋ ਗਿਆ, ਤਾਂ ਅੱਜ ਵੰਸ਼ ਦੇ ਨਾਲ ਸਕੂਲੇ ਚੱਲੀ ਹਾਂ, ਕਿਉਂਕਿ ਇਹ ਪ੍ਰੋਜੈਕਟ ਸੀ ਨਾ, ਇਹ ਨਾਲ ਲੈ ਕੇ ਜਾਣਾ ਸੀਗਾ। ਤੇ ਟਾਈਮ ਨਾ ਹੋ ਟਾਈਮ ਤੋਂ ਪਹਿਲੇ ਹੀ ਅਸੀਂ ਨਿਕਲ ਗਏ ਸੀਗੇ, ਪੰਜ ਮਿੰਟ ਪਹਿਲੇ ਹੀ, ਕਿਉਂਕਿ ਜਾਣ ਨੂੰ ਵੀ ਟਾਈਮ ਲੱਗਣਾ ਸੀਗਾ। ਉਸ ਤੋਂ ਬਾਅਦ ਫਿਰ ਤਾਜ ਵੰਸ਼ ਨੂੰ ਸਕੂਲ ਛੱਡਿਆ, ਪ੍ਰੋਜੈਕਟ ਦਿਆ, ਅਤੇ ਉਸ ਤੋਂ ਬਾਅਦ ਆ ਕੇ ਮੈਂ ਪੀਤੀ ਚਾਹ, ਗੁੜ ਵਾਲੀ ਚਾਹ ਸੀਗੀ। ਚਾਹ ਪੀਣ ਤੋਂ ਬਾਅਦ ਫਿਰ ਘਰ ਦਾ ਜਿਹੜਾ ਸੀਗਾ ਉਹ ਕੰਮ ਕੀਤਾ।
ਗਾਇਜ਼, ਤਾਜਵੰਸ਼ ਚਲੇ ਗਏ ਸੀ, ਸਕੂਲੇ ਚਲੇ ਗਏ ਸੀ। ਉਸ ਤੋਂ ਬਾਅਦ ਮੈਂ ਆਪਣੀ ਚਾਹ ਬਣਾ ਲਈ, ਚਾਹ ਪੀ ਲਈ ਤੇ ਨਾਲ ਹੀ ਨਾਲ ਮੈਂ ਫਟਾਫਟ ਕੰਮ ਕਰਤੇ ਆ। ਝਾੜੂ ਪੋਚੇ ਸੀਗੇ ਜਿਹੜੇ ਉਹ ਲਗਾਤੇ ਨੇ, ਪੋਚੇ ਲਗਾਤੇ, ਅੰਦਰ ਸਾਫ਼ ਕਰਤੇ, ਵਾਸ਼ਰੂਮ ਰਹਿ ਗਿਆ ਕਲੀਨ ਕਰਨ ਦੇ ਲਈ। ਤੇ ਉਸ ਤੋਂ ਪਹਿਲੇ ਬਾਹਰ ਦਾ ਬਾਹਰ ਦਾ ਵੈਦਰ ਕਿੰਨਾ ਸੋਹਣਾ ਹੋਇਆ ਵਾ ਨਾ, ਤੇ ਲੱਗ ਰਿਹਾ ਬਾਰਿਸ਼ ਹੋਏਗੀ। ਤੇ ਇੱਥੇ ਲੱਗੀ ਹੋਈ ਮੈਂ ਭਿੰਡੀਆਂ ਬਣਾਉਣ ਦੇ ਲਈ ਤੇ ਪਿਆਜ਼ ਕਟਿੰਗ ਕਰ ਲਏ ਨੇ ਤੇ ਇਹ ਭਿੰਡੀਆਂ ਦੇ ਲਈਆਂ ਤੇ ਦੋ ਮਿਰਚਾਂ ਲਈਆਂ ਇਹਦੇ 'ਚ ਨਾਲ ਹੋ ਗਿਆ ਭਿੰਡੀਆਂ ਤੇ ਨਾਲ ਬਣਾਉਂਗੇ ਆਲੂ ਮਟਰ, ਉਹਦੇ ਲਈ ਵੀ ਮਸਾਲਾ ਰੈਡੀ ਕਰ ਲਿਆ, ਆਇਲ ਪਾ ਤਿਆ ਹੁਣ ਹੋ ਜੂ। ਗਾਇਸ, ਪਿਆਜ਼ ਜਿਹੜੇ ਮੇਰੇ ਉਹ ਮੈਂ ਰੱਖਤੇ ਨੇ, ਨਾਲ ਹੀ ਮਿਰਚਾਂ ਪਾਤੀਆਂ ਸੀ। ਇੱਧਰ ਮਸਾਲਾ ਵੀ ਆਲੂ ਮਟਰ ਦਾ ਮੇਰਾ ਹੋ ਰਿਹਾ ਤੇ ਨਾਲ ਦੀ ਨਾਲ ਦੋਵੇਂ ਸਬਜ਼ੀਆਂ ਬਣ ਜਾਣਗੀਆਂ। ਸਬਜ਼ੀ ਮੇਰੀ ਬਣ ਗਈ ਤੇ ਮੈਂ ਇਹਨੂੰ ਢੱਕ ਕੇ ਰੱਖ ਤਿਆ ਤੇ ਇੱਧਰ ਮਸਾਲਾ ਜਿਹੜਾ ਮੇਰਾ ਉਹ ਵੀ ਹੋ ਗਿਆ। ਟਮਾਟਰ ਕਰਤੇ ਨੇ, ਮਟਰ ਹੁਣ ਉਹਦੇ 'ਚ ਬਾਅਦ ਚ ਪਾਉਂਗੀ ਮਟਰ, ਪਹਿਲੇ ਇਹ ਪਿਆਜ਼ ਵਾਲਾ ਹੋ ਗਿਆ ਮੇਰਾ, ਆਇਲ ਨੇ ਸੈਪਰੇਟ ਹੋਣ ਲੱਗ ਗਿਆ ਇਹਦੇ ਚੋਂ ਤੇ ਹੁਣ ਮੈਂ ਟਮਾਟਰ ਪਾ ਦੂੰਗੀ। ਤੇ ਇੱਥੇ ਆਲੂ ਵੀ ਕਟਿੰਗ ਕਰ ਲਏ ਨੇ, ਜਿਵੇਂ ਦਾ ਇਹਦਾ ਸਾਈਜ਼ ਰੱਖਿਆ ਆਲੂਆਂ ਦਾ। ਤੇ ਹੁਣ ਇਹ ਵੀ ਹੈ ਫਟਾਫਟ ਆਲੂ ਮਟਰ ਦੀ ਸਬਜ਼ੀ ਹੈ ਜਿਹੜੀ ਮੈਂ ਬਣਾ ਲੈਂਦੀ ਹਾਂ। ਤੇ ਬਾਹਰ ਦਾ ਦਿਖਾ ਦਿੰਦੀ ਹਾਂ ਤੁਹਾਨੂੰ ਵੈਦਰ ਕਿੰਨਾ ਸੋਹਣਾ ਹੋਇਆ ਨਾ।
ਬਹੁਤ ਸੋਹਣਾ ਵੈਦਰ ਹੋਇਆ ਅੱਜ, ਪਰ ਗਰਮੀ ਇੰਨੀ ਜ਼ਿਆਦਾ ਹੈ ਨਾ, ਬਹੁਤ ਜ਼ਿਆਦਾ ਹੋਈ ਵੀ ਹੈ ਗਰਮੀ ਵੀ। ਗਾਇਸ, ਚਾਰ ਤੀਹ ਦਾ ਹੋ ਗਿਆ ਇਹ ਟਾਈਮ ਤੇ ਹੁਣ ਆ ਦੇਖੋ ਬਾਹਰ ਦੇ ਮੈਂ ਤੁਹਾਨੂੰ ਦਿਖਾ ਦਿੰਦੀ ਕਿੰਨਾ ਸੋਹਣਾ ਵੈਦਰ ਹੋਇਆ। ਕਾਲੀ ਘਟਾ ਹੋਈ ਪਈ ਆ ਉੱਪਰ ਸਾਰਾ ਸਾਰਾ ਕਿਤੇ। ਤਾਜ, ਉੱਧਰ ਦੇਖ, ਬਾਹਰ ਦਾ ਵੈਦਰ ਦੇਖ ਕਿਆ ਹੋਇਆ ਪੁੱਤ ਇੱਧਰ। ਆਹ ਦੇਖ ਲਓ, ਵੰਸ਼ ਨੂੰ ਦੇਖ ਲਓ। ਹੋਰ ਵੰਸ਼ ਦੇ ਇੱਥੇ ਘਰੇ ਸਕੇਟ ਹੈ, ਸਾਰਾ ਦਿਨ ਨਹੀਂ ਖੁੱਲਨੇ ਇਹਦੇ, ਰਾਤ ਨੂੰ ਖੁੱਲਨੇ ਜਾ ਕੇ, ਹਨਾ ਵੰਸ਼ੂ?
ਭਾਜੋ। काला हो रहा है, काली कटा आ रही है।
ਹਾਂ, ਕਿਤਨਾ ਅੱਛਾ ਹੋ ਰਹਾ ਹੈ ਨਾ। ਤੇ ਹੁਣ ਚਾਰ ਤੀਹ ਹੋ ਗਏ ਨੇ ਤੇ ਹੁਣ ਬੱਡੀ ਜੀ ਵੀ ਆਉਣ ਵਾਲੇ ਨੇ, ਕਿਉਂਕਿ ਬੱਡੀ ਜੀ ਗਏ ਹੋਏ ਸੀਗੇ, ਹਜੂਰ ਸਾਹਿਬ ਗਏ ਸੀਗੇ ਤੇ ਹੁਣੇ ਹੁਣੇ ਆਉਣ ਵਾਲੇ ਆ ਬਸ ਅੱਧੇ ਘੰਟੇ ਤੱਕ। ਤੇ ਇੱਥੇ ਮੈਂ ਅੱਜ ਪਵਾਈਆਂ ਚੂੜੀਆਂ ਹਰੀਆਂ, ਕਿਉਂਕਿ teej festival ਚੱਲ ਰਿਹਾ ਨਾ, ਤੇ ਹੁਣੇ ਹੁਣੇ ਪਵਾ ਕੇ ਆਈ ਮੈਂ ਚੂੜੀਆਂ। ਮੋਟੇ ਮੋਟੇ ਆ ਗਏ, ਮੋਟੇ ਮੋਟੇ ਕੀ ਨੇ।
ਪਤਾ ਨਹੀਂ ਹਟ ਗਿਆ ਕਿ ਪੈ ਰਿਹਾ ਹਲੇ।
ਨਾ ਨਾ, ਪੈ ਪੈ ਰਿਹਾ।
ਹੂੰ।
ਹੂੰ ਆ ਦੇਖੋ, ਬਾਰਿਸ਼ ਆਉਣ ਲੱਗ ਗਈ ਹੁਣ ਸਾਡੇ, ਕਿਉਂਕਿ ਬੱਦਲ ਹੋਏ ਵੇ ਸੀ ਨਾ, ਮੀਂਹ ਤਾਂ ਪੱਕਾ ਪੈਣਾ ਸੀਗਾ। ਤੇ ਦੇਖੋ ਕਿੰਨਾ ਪੂਰੇ ਬਾਹਰ ਵੀ ਗਿੱਲਾ ਹੋ ਗਿਆ ਇੱਧਰ ਵੀ। ਇੰਨਾ ਤੇਜ਼ ਨਹੀਂ ਹੈਗਾ, ਜਿੰਨਾ ਬੱਦਲ ਹੋਇਆ ਵਾ ਨਾ, ਕਾਲੀ ਘਟਾ ਹੋਈ ਵੀ ਆ, ਇੰਨਾ ਬੱਦਲ ਆਈ ਨਹੀਂ, ਬੱਦਲ ਬਾਰਿਸ਼ ਨਹੀਂ ਆਈ। ਤੇ ਅਸੀਂ ਵੇਟ ਕਰ ਰਹੇ ਹਾਂ ਹੁਣ ਬੰਨੀ ਜੀ ਆ ਜਾਣ। ਮੰਮੀ ਗਏ ਬਾਹਰ ਦੇਖਣ ਦੇ ਲਈ, ਦੇਖੂਗੇ ਹੁਣ ਬੰਨੀ ਜੀ ਆਉਣ ਵਾਲੇ ਨੇ ਬਸ। ਦੇਖਦੇ ਹਾਂ ਹੁਣ ਵੈਦਰ।
हेलो गाइस।
ਹਵਾ ਚੱਲ ਰਹੀ ਹੈ ਤਾਂ ਅੱਜ ਬਾਹਰ।
हम्म, ठंडी ठंडी चल रही होगी।
ਹਾਂ, ਠੰਡੀ ਠੰਡੀ ਆ ਰਹੀ ਹੈ। ਗਾਇਸ, ਬੰਨੀ ਜੀ ਆ ਗਏ।
ਬੁਰਾ ਮੈਂ ਕਿਹਾ ਬੰਨੇ ਹੁਣੇ ਮੀਂਹ ਪੈਂਦੇ ਸੀ, ਤੂੰ ਆਏ, ਅੱਗੇ ਵੀ ਮੀਂਹ ਪੈ।
ਹੈਲੋ। ਹੈ ਨਾ ਤਾਜ,
ਹੂੰ।
घुमा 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 ऐसे।
ਹੋਰ ਇੱਥੇ।
ਸਮਾਨ ਬੜਾ ਬਚਾ ਬਚਾ ਕੇ ਪਾਇਆ ਵਾ ਇਹਨਾਂ ਦਾ ਵੀ।
ओ वंश, तू दिखाना अपना ग्रीन वाला।
ਹਾਂ, ਹੋਰ।
वो कितना प्यारा है ये वाला भी है ना, ये भी अच्छा है।
ਬੈਗ ਵਿੱਚ ਮੈਂ ਕਿਹਾ ਇਹ ਤਾਂ ਲਿਜਾਣਾ ਚਾਹੀਦਾ, ਲਿਆਉਣਾ ਚਾਹੀਦਾ।
पेन आले पेन पेन आले पेन।
ਉਹ ਮੈਂ ਤਾਂ ਨਹੀਂ ਲਿਆ, ਮੈਂ ਕਿਆ ਕਰਨਾ ਪਿੱਠੂ ਬੈਗ।
ये आ गए गुरताज की।
ਨਾ ਨਾ, ਉਰੇ ਹੀ ਹੈਗਾ ਸੀ ਉਹ, ਪਰ ਤੀਵੀਆਂ ਵਾਲਾ ਸੀ ਇਹਨੇ ਫਿਰ ਤੀਵੀਆਂ ਕੀ ਆਦਮੀ ਚੱਕਦੇ ਆ ਉਹ ਅੰਦਰ
हैं, ये क्या है?
वाह।
ਜਿੱਦਾਂ ਹੋਰ।
एक सही यही थे बस।
ਉਹ ਹੋਰ ਵੀ ਹੈ।
अच्छा, मेरे
ताज, ये ऐसे करके है, देख।
ओ वाह, घड़ी वाला भी है।
हाँ, और ये क्या क्या है, स्केल?
ये मेरा है। स्केल है।
कितने प्यारे पेन पेन है
ਬੜੇ
ब्लू मेरा है।
ना ये।
ਤਰੀਕੇ ਸਿਰ ਸਮਾਨ ਮੈਂ ਲੋਟ ਕਰਿਆ ਵਾ, ਤਾਂ ਹੀ ਤਾਂ ਮੈਂ ਕੱਪੜੇ
ये क्या इरेजर?
ਹੂੰ।
हाँ जी।
ਤਾਂ ਹੀ ਤਾਂ ਮੈਂ ਕੱਪੜੇ ਦੇਖ ਦੇਖ ਕੇ ਪਾ ਰਿਹਾ।
इरेजर वंशु।
ਅੱਛਾ ਬਈ ਕੱਪੜੇ।
ਹੂੰ।
हाँ,
ਇਹ ਆ ਗਏ ਫੈਨ ਵਾਲੇ।
ये आई मेरी चीजें। ये मेरा पेन।
इसको भी देना है वंश को बराबर बराबर।
हाँ, वंश को भी दूंगा।
ਤਾਜ ਕਿੱਦਾਂ ਪਟਾਰਾ ਖੋਲਿਆ ਤਾਜ ਨੇ ਹੁਣ।
अरे, मेरी फेवरेट चीजें आ गई। वाओ।
ਆ ਪ੍ਰਸ਼ਾਦ ਵੀ ਤਾਂ ਹੋ ਜਾਂਦਾ, ਤਾਂ ਹੀ ਤਾਂ ਇੰਨਾ ਹੋ ਜਾਂਦਾ ਹੈ ਵਜਨ।
दो दो आई है, एक वंश का एक
ए,
ਸ਼ਾਦ ਦਾ
तेरा, ऐसे है।
अभी ना बराबरी करा।
ਮੈਂ ਬੜੇ ਤਰੀਕੇ ਸਿਰ ਲਾਇਆ ਦਾ।
ਹਾਂ, ਉਹੀ ਤਾਂ ਹੈ।
ਇੱਕ ਹੀ ਉਹਦਾ ਜੈ ਮਿਸਤਰੀ ਦਾ ਪੰਗਾਦੀ,
ਹੈਂ?
मैं अपने आप
ਉਹ
ਹਾਂ।
करूंगा बराबरी, तेरे को
ਖਸਖਸ ਮੰਗਾਈ ਵੀ ਉਹਨੇ ਉਹਦੇ
ਅੱਛਾ।
सामान चेक करने दे क्या क्या है।
ਤੋਂ।
प्रसाद
ਨਾ ਨਾ, ਦਵਾਈ ਬਣਾਣੀ ਗੋਡਿਆਂ ਦੀ ਇਹਦੀ, ਕਾਲੀ ਖਸਖਸ ਦੀ
ਨਾ ਨਾ।
ये भी मेरा है भी।
ਵਿੱਚ ਕਾਲੀ
कैसा लगा
हाँ, ये
ਕਲੌਂਜੀ ਪਾ ਕੇ, ਪਤਾ ਨਹੀਂ
ताज?
मेरा है।
गिफ्ट कैसा लगा?
ਮੈਂ ਚਾਚੀ ਉਹਨੇ ਵੀ ਸਾਰੇ ਲੈ ਕੇ ਆਏ।
बहुत अच्छा है।
ਹਾਂ।
वंश को कैसा लगा?
ਇਹਦੇ ਆਹ ਪਾਈਆ ਪਾਈਆ ਦੇ ਪੈਕਟ।
बहुत अच्छा है।
बहुत अच्छे है ये स्टेशनरी।
इसके दो नहीं होते थे? ओ, ये रहा।
ਇਹ
You स्केल
ਇਹ ਲੈ
कितना कुछ लाए हैं।
की चैन।
ये मेरा ले, मैं ये मैं ले रहा हूँ।
ਲੈ ਤੇਰੇ ਉਦਾਂ ਲੈ ਲੈ ਤੇ ਮੈਂ ਚਾਰ ਪਾਏ ਹੋਰ ਐਤਕੀ ਫਿਰ ਪੈਸਿਆਂ ਕਰਕੇ ਮੈਂ ਜ਼ਿਆਦਾ ਨਹੀਂ ਲਿਆ, ਇਹਨਾਂ
ठीक है, ले ले। पहले स्केल वाले में से चूज कर ले।
ਇਹ
ਵਾਸਤੇ ਲਿਆ।
स्केल वाले में से देखो कौन कौन से चाहिए।
ਹਮ।
ਵਾਓ,
दो दो ले सकते हैं, दो ही ले सकते हैं।
ਇਹੀ ਚਾਹੀਦੇ ਤੇ ਮੈਨੂੰ ਸਟੱਡ।
ये कौन प्लीज।
ਵਾਓ,
ये मेरा मेरा है।
ਕਿਆ ਟੌਪਸ?
ਟੌਪਸ ਜਿਹਾ ਕਰਨਾ ਮੈਂ
ਟੋਪਸ। ਹਾਂ, ਇਹਨਾਂ ਦੇ ਇਦਾਂ ਦੇ ਹੀ ਚਾਹੀਦੇ ਤੇ ਮੈਨੂੰ।
ओए, कुछ तो अच्छा छोड़ दे।
ਆ ਦੇਖੇ ਇਦਾਂ ਦੇ
तू इतने अच्छे अच्छे ले रहा है मेरे से, मेरे को भी एक दे दे।
ਹਮ।
ਤਾਂ ਜੇ ਬਰਾਬਰ ਬਰਾਬਰ ਹੈ ਦੋਨੋਂ ਕੇ, ਸੇਮ ਸੇਮ
ਐਨ
अरे नहीं,
ਹੈ।
ਖਿੱਚ।
ਸਿਰਫ ਇੱਕ ਵੀ ਇੱਕ ਪੈਨ ਪੇ ਤਿੰਨ ਹੋ ਗਈ ਫੋਟੋ ਬੀਟੀਐਸ ਕੀ ਔਰ ਹੈ ਨਹੀਂ ਥਾ ਉਹ ਪੈਨ, ਉਹ ਇੱਕੇ ਥਾ।
इनमें से ले ले कोई।
ਵਧੀਆ ਸਾਰੇ ਹੀ। ਉਹ ਦੇਖਿਓ, ਜ਼ਿਆਦਾ ਮਤਲਬ ਕਿ ਉਹ ਨਹੀਂ ਜਿਹੜੇ ਮਤਲਬ ਕਿ ਪੈਂਟ ਪੁੰਟਾਂ ਨਾਲ ਵੀ ਚੱਲ ਜਾਣ,
ਹੂੰ।
मुझे कुछ
ਜ਼ਿਆਦਾ ਹੈਂਗਿੰਗ ਨਹੀਂ ਹੈ ਸਾਰੇ।
ਨਾ ਨਾ, ਉਹ ਨਹੀਂ ਲਿਆ ਮੈਂ।
ਹਾਂ, ਇਹੀ ਸੋਹਣੇ ਸੋਹਣੇ ਆ।
ਹੂੰ।
तो
ਹਾਂ।
ਆ ਦੇਖੋ, ਨਾਰਮਲ ਜਿੱਦਾਂ
ਹੂੰ ਹੂੰ।
नहीं, मेरे को ये वाला पेन, एक सेकेंड, ये वाला पेन नीचे कहाँ है?
ਹਨਾ,
ऐसा सा ऐसा सा एक
ਹਾਂ, ਨਰਮ।
ਸੋਹਣੇ ਆ, ਬਹੁਤ ਸੋਹਣੇ।
और पेन होगा।
ਹੂੰ।
ऐसा सा एक और पेन होगा।
अरे सारे पेन डबल डबल है था जो तोड़ ना दियो, मैं इतनी दूर से बचा के लेके आया इसको यार।
हाँ, ये रहा। पर्पल है, पिंक। ऐसे रुक जा, वेट करना दे रहा हूँ।
ਤੇ ਗਾਇਜ਼, ਇਹ ਸਾਰੇ ਏਅਰਿੰਗ ਹੈ ਜਿਹੜੇ ਉਹ ਬਨੀ ਜੀ ਲੈ ਕੇ ਆਏ ਮੇਰੇ ਲਈ ਹਜ਼ੂਰ ਸਾਹਿਬ ਜੀ ਤੋਂ। ਤੇ ਪਹਿਲੇ ਹੈਂਗਿੰਗ ਲਏ ਸੀ ਡੱਬਾ ਭਰ ਕੇ, ਉਹ ਸਾਰੇ ਹੈਂਗਿੰਗ ਸੀਗੇ, ਬਟ ਮੇਰੇ ਕੋਲ ਇੱਦਾਂ ਦੇ ਨਹੀਂ ਸੀਗੇ ਸਟੱਡ ਜਿਹੜੇ ਟਾਈਪ ਹੁੰਦੇ ਆ ਨਾ, ਤੇ ਨੋਰਮਲ ਜਿਹੜੇ ਉਹ ਵਾਲੇ ਲੈ ਕੇ ਆਏ। ਬਟ ਇੰਨੀ ਇਹ ਸ਼ਾਈਨਿੰਗ ਕਰ ਰਹੇ ਸੀ ਨਾ, ਬਹੁਤ ਜ਼ਿਆਦਾ, ਸਟੋਨ ਵੀ ਇੰਨੀ ਸ਼ਾਈਨ ਕਰ ਰਹੇ ਸੀਗੇ, ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗੇ ਸੀਗੇ। ਇਹ ਸਾਰੇ ਦੇ ਸਾਰੇ ਏਅਰਿੰਗ ਪੂਰੇ ਚੂਜ਼ ਕਰਕੇ ਲਏ ਸੀਗੇ ਸਾਰੇ ਉਹਦੇ 'ਚ ਏਅਰਿੰਗ 'ਚੋਂ, ਤੇ ਸਾਰੇ ਹੀ ਬਹੁਤ ਵਧੀਆ ਸੀਗੇ। ਤੁਹਾਨੂੰ ਕਿਵੇਂ ਦੇ ਲੱਗੇ, ਪਲੀਜ਼ ਮੈਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਮਿਲਦੇ ਹਾਂ ਹੁਣ ਨੈਕਸਟ ਬਲੌਗ 'ਚ। ਤੁਹਾਨੂੰ ਮੇਰਾ ਬਲੌਗ ਕਿਵੇਂ ਦਾ ਲੱਗਿਆ, ਪਲੀਜ਼ ਮੈਨੂੰ ਜ਼ਰੂਰ ਦੱਸਿਓ, ਤੇ ਮੇਰੇ ਗਿਫਟ ਕਿਵੇਂ ਦਾ ਲੱਗਿਆ ਉਹ ਵੀ।